ਮੇਅਰ ਸਾਹਿਬ ਆਏ ਆ, ਅਸ਼ੀਸ਼ ਭਾਜੀ ਆਏ ਆ, ਅਜੇ ਭਾਜੀ ਆਏ ਆ, ਪੰਮੀ ਭਾਜੀ ਆਏ ਆ, ਸਾਰਿਆਂ ਦਾ ਸ਼ੁਕਰੀਆ। ਇਹਨਾਂ ਬੜਾ ਕੀਮਤੀ ਟਾਈਮ ਆਪਣਾ ਕੱਢਿਆ ਤੇ ਨਿਮਾਣੇ ਜਿਹੇ ਨੂੰ ਦਰਬਾਰ ਤੇ ਆਏ ਆ। ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਸ਼ੁਕਰੀਆ ਕਰਨਾ। ਇਹ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਅਸੀਂ ਡਾਇਲਸਿਸ ਦਾ, ਕਿ ਜਿਹੜੇ ਪੇਸ਼ੈਂਟ ਜਿਹੜੇ ਘਰੋਂ ਜਾ ਨਹੀਂ ਸਕਦੇ, ਡਾਇਲਸਿਸ ਕਰਾ ਨਹੀਂ ਸਕਦੇ, ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਦਾ ਡਾਇਲਸਿਸ ਕਰਾਵਾਂਗੇ। ਘਰੋਂ ਗੱਡੀ ਲੈ ਕੇ ਜਾਏਗੀ ਔਰ ਘਰ ਹੀ ਗੱਡੀ ਛੱਡ ਕੇ ਜਾਏਗੀ ਉਹਨਾਂ ਨੂੰ। ਉਹਨਾਂ ਦਾ ਕੋਈ ਵੀ ਪੈਸਾ ਨਹੀਂ ਲੱਗੇਗਾ। ਹਾਰਟ ਦੇ ਟੈਸਟ ਫ੍ਰੀ ਹੋਣਗੇ, ਈਸੀਜੀ ਫ੍ਰੀ ਹੋਏਗੀ ਉਹਨਾਂ ਦੀ, ਕੋਈ ਵੀ ਪੈਸਾ ਨਹੀਂ ਲੱਗੇਗਾ ਉਹਨਾਂ ਦਾ। ਇਹ ਸਾਰੇ ਹੀ ਸੰਸਥਾ ਵੱਲੋਂ ਕੀਤਾ ਜਾਏਗਾ। ਔਰ ਸ਼ੁਕਰੀਆ ਸ਼ਹਿਰ ਵਾਸੀਆਂ ਦਾ, ਬਹੁਤ ਬਹੁਤ ਸ਼ੁਕਰੀਆ। ਔਰ ਸ਼ਹਿਰ ਵਾਸੀ ਆਣ ਔਰ ਆ ਜ਼ਰੂਰਤਮੰਦ ਜਿਹੜਾ ਬੰਦਾ ਉਹਨੂੰ ਲੈ ਕੇ ਆਣ, ਅਸੀਂ ਪੂਰੀ ਹੈਲਪ ਕਰਾਂਗੇ।
ਕਦੋਂ ਤੋਂ ਸਟਾਰਟ ਹੋਣਾ?
ਹਰ ਸੰਡੇ ਨੂੰ, ਹਾਂਜੀ, ਹਰ ਸੰਡੇ ਨੂੰ ਹੋਏਗਾ। ਡਾਕਟਰ ਆਣਗੇ, ਚੈੱਕਅਪ ਕਰਨਗੇ, ਫਿਰ ਲੈ ਕੇ ਜਾਣਗੇ। ਜਿਹੜਾ ਪੇਸ਼ੈਂਟ ਹੋਏਗਾ ਸਾਡੇ ਕੋਲ ਆਏਗਾ, ਬਕਾਇਦਾ ਅਨਾਊਂਸਮੈਂਟ ਹੋਏਗੀ ਕਿ ਸੰਡੇ ਦੀ ਸੰਡੇ ਇਹਨਾਂ ਨੂੰ ਲੈ ਕੇ ਜਾਣਗੇ। ਸ਼ੁਕਰੀਆ ਜੀ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਅੱਜ ਬਾਬਾ ਬੂਟੀ ਸ਼ਾਹ ਜੀ ਦੇ ਦਰਬਾਰ ਦੇ ਵਿੱਚ, ਬਾਬਾ ਜੀ ਦੇ ਦਰਬਾਰ ਦੇ ਵਿੱਚ, ਬਾਬਾ ਜੀ ਨੇ ਹਮੇਸ਼ਾ ਉਪਰਾਲਾ ਕਰਦੇ ਨੇ। ਅੱਜ ਵੀ ਬਾਬਾ ਜੀ ਨੇ ਆਪਣੀ ਸੰਗਤਾਂ ਨੂੰ ਔਰ ਆਲੇ ਦੁਆਲੇ ਜਿੰਨੇ ਵੀ ਲੋਕ ਹੈਗੇ ਨੇ, ਜਿਹੜੇ ਇਸ ਖੇਤਰ ਨੂੰ ਬਿਲੋਂਗ ਕਰਦੇ ਨੇ, ਉਹ ਸਾਰੇ ਅੱਜ ਆਏ ਦੇ ਨੇ। ਬਾਬਾ ਜੀ ਨੇ ਫ੍ਰੀ ਅੱਖਾਂ ਦਾ, ਸ਼ੂਗਰ ਦਾ, ਕਿਡਨੀ ਦਾ, ਇਵਨ ਡਾਇਲਿਸਿਸ, ਹਾਰਟ ਦਾ ਟੈਸਟ ਔਰ ਡਾਇਲਿਸਿਸ ਦਾ ਫ੍ਰੀ ਚੈੱਕਅਪ ਔਰ ਫ੍ਰੀ ਉਹਨਾਂ ਦਾ ਡਾਇਗਨੋਸ ਹੋਣ ਤੋਂ ਬਾਅਦ ਉਹਨਾਂ ਦਾ ਇਲਾਜ ਵੀ ਫ੍ਰੀ ਕਰਵਾਉਣ ਦਾ ਬਾਬਾ ਜੀ ਦੇ ਦਰਬਾਰ 'ਚ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਬਾਬਾ ਜੀ ਨੇ ਚੁੱਕਿਆ। ਔਰ ਬਾਬਾ ਜੀ ਦੱਸ ਰਹੇ ਸੀ ਹੁਣੀ ਕਿ ਜਿਹੜੇ ਲੋਕਾਂ ਦਾ ਡਾਇਲਿਸਿਸ ਹੋ ਰਿਹਾ, ਉਹਨਾਂ ਨੂੰ ਸਲਿੱਪ ਦਿੱਤੀ ਜਾ ਰਹੀ ਹੈ ਹਸਪੀਟਲ ਦੀ, ਔਰ ਉਸ ਹਸਪੀਟਲ ਦੇ ਵਿੱਚੋਂ ਆਪਣਾ ਮਰੀਜ਼ ਉੱਥੇ ਜਾ ਕੇ ਫ੍ਰੀ ਡਾਇਲਿਸਿਸ ਕਰਾ ਸਕਦੇ ਆ। ਔਰ ਇਹ ਉਹ ਲੋਕਾਂ ਵਾਸਤੇ ਬਹੁਤ ਵੱਡੀ ਚੀਜ਼ ਹੈ ਜਿਨ੍ਹਾਂ ਕੋਲ ਫਾਈਨੈਂਸ਼ੀਅਲ ਦਿੱਕਤ ਹੋਣ ਦੀ ਵਜ੍ਹਾ ਕਰਕੇ ਉਹ ਆਪਣਾ ਇੰਨਾ ਮਹਿੰਗੇ ਇਲਾਜ ਨਹੀਂ ਕਰਾ ਸਕਦੇ। ਔਰ ਸਾਡੇ ਵਿੱਚ ਅੱਜ ਸਾਡੇ ਪਠਾਨਕੋਟ ਦੇ ਮੇਅਰ ਪੰਨਾ ਲਾਲ ਭਾਟੀਆ ਜੀ, ਸਾਡੇ ਡਿਸਟ੍ਰਿਕਟ ਦੇ ਵਰਕਿੰਗ ਪ੍ਰੈਜ਼ੀਡੈਂਟ ਰਕੇਸ਼ ਬਬਲੀ ਜੀ, ਸਾਡੇ ਡਿਪਟੀ ਮੇਅਰ ਅਜੇ ਜੀ ਔਰ ਸਾਡੇ ਛੋਟੇ ਭਰਾ ਸੰਨੀ ਜੀ, ਜਿਹੜੇ ਜੁਗਲ ਜੁਗਲ ਅੰਕਲ ਐਮਸੀ ਜੀ ਦੇ ਉਹਨਾਂ ਦੇ ਸਪੁੱਤਰ ਨੇ, ਉਹ ਵੀ ਵਿੱਚ ਸ਼ਰੀਕ ਹੋਏ ਨੇ, ਨਾਨਕ ਜੀ ਔਰ ਬਾਬਾ ਜੀ ਦੇ ਸਾਰੀ ਦਰਬਾਰ ਦੀ ਟੀਮ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਿਆ, ਉਹਨਾਂ ਦਾ ਵੀ ਸਾਰਾ ਇਹ ਯੋਗਦਾਨ ਹੈ। ਔਰ ਬਾਬਾ ਜੀ ਨੇ ਬਾਹਰ ਅ, ਖਾਣ ਦਾ ਵੀ ਪ੍ਰਬੰਧ ਕੀਤੇ ਦਾ ਕਿ ਜਿਹੜੇ ਲੋਕ ਟੈਸਟ ਕਰਾਉਣ ਆ ਰਹੇ ਆ, ਉਹ ਚਾय ਪਾਣੀ ਔਰ ਇਸ ਦਰਬਾਰ ਦੇ ਵਿੱਚੋਂ ਪ੍ਰਸ਼ਾਦ ਵੀ ਲੈ ਕੇ ਜਾ ਰਹੇ ਆ। ਮੈਂ ਇੱਕ ਵਾਰੀ ਫੇਰ ਬਾਬਾ ਜੀ ਦਾ ਸ਼ੁਕਰੀਆ ਅਦਾ ਕਰਨਾ ਕਿ ਬਾਬਾ ਜੀ ਦੇ ਪੈਰਾਂ ਪਿੱਛੇ ਅਸੀਂ ਇੱਥੇ- ਇਸ ਦਰਬਾਰ 'ਚ ਮੱਥਾ ਟੇਕਣ ਵੀ ਆ ਜਾਂਦੇ ਆ ਔਰ ਇਸ ਦਰਬਾਰ ਦੀ ਮਾਨਤਾ ਵੀ ਬਹੁਤ ਹੈ ਔਰ ਇਸ ਦਰਬਾਰ ਦੇ ਵਿੱਚ ਉਸਤਾਰ ਦਾ ਵੀ ਕੰਮ ਬਹੁਤ ਜ਼ਿਆਦਾ ਹੁੰਦਾ ਹੈ, ਕਿਉਂਕਿ ਲਾਸਟ ਮੈਂ ਆਪਣੀ ਗੱਲ ਕਹਿ ਕੇ ਵਿਰਾਮ ਕਰਾਂਗਾ ਕਿ ਜਦੋਂ ਕੋਵਿਡ ਆਇਆ ਸੀ, ਇਸ ਦਰਬਾਰ ਤੋਂ ਪੂਰੇ ਸ਼ਹਿਰ ਨੂੰ ਔਰ ਸਾਨੂੰ ਲੋਕਾਂ ਨੂੰ, ਸਾਡੇ ਕਾਉਂਸਲਰਸ ਨੂੰ, ਸਾਡੇ ਵਰਕਰਸ ਨੂੰ ਔਰ ਜਿਹੜੇ ਮਜਬੂਰ ਲੋਕ ਸੀ, ਉਹਨਾਂ ਨੂੰ ਵੀ ਬਹੁਤ ਮਦਦ ਮਿਲੀ ਸੀ। ਔਰ ਬਾਬਾ ਜੀ ਨੇ ਇੱਥੋਂ ਲੰਗਰ ਬਣਾ ਬਣਾ ਕੇ ਆਪਣੀ ਗੱਡੀਆਂ ਦੇ ਵਿੱਚ ਘਰ ਘਰ ਪਹੁੰਚਾਇਆ ਸੀ। ਮੈਂ ਇੱਕ ਵਾਰੀ ਫੇਰ ਬਾਬਾ ਜੀ ਦਾ ਔਰ ਇਸ ਦਰਬਾਰ ਦੇ ਜਿੰਨੇ ਵੀ ਸੇਵਕ ਹੈਗੇ, ਉਹਨਾਂ ਦਾ ਸਾਰਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਜਿਹੜਾ ਇੰਨਾ ਅੱਛਾ ਕੰਮ ਕਰ ਕਰ ਰਹੇ ਨੇ ਇਸ ਸਮਾਜ ਵਾਸਤੇ ਔਰ ਲੋਕਾਂ ਵਾਸਤੇ। Thank you.
ਬਾਬਾ ਬੂਟੀ ਸ਼ਾਹ ਦੇ ਦਰਬਾਰ ਜੀ ਦੇ ਵਿੱਚ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਬਾਬਾ ਬੂਟੀ ਜੀ ਦਾ ਇਹ ਉਪਰਾਲਾ ਇੱਥੇ ਹੀ ਨਹੀਂ ਰੁਕਣਾ। ਇਹਨਾਂ ਦੀ ਜਿਹੜੀਆਂ ਉਮੀਦਾਂ ਨੇ ਜਿਹੜੀਆਂ, ਉਹ ਬਹੁਤ ਜ਼ਿਆਦਾ ਇਹਨਾਂ ਨੇ ਲਾਇਆ ਵੀ ਗਰੀਬ ਦੀ ਸੇਵਾ ਕਰਨੀ ਹੈ। ਗਰੀਬ ਦੀ ਸੇਵਾ, ਨਰ ਸੇਵਾ, ਨਾਰਾਇਣ ਸੇਵਾ। ਬਾਬਾ ਜੀ ਇਹ ਉਪਰਾਲਾ ਕਰ ਰਹੇ ਆ। ਬਾਬਾ ਜੀ, ਹਿੰਮਤ ਤੁਹਾਡੀ ਹੈ, ਖੁਦਾ ਨੇ ਰਹਿਮਤ ਤੁਹਾਨੂੰ ਕਰਨੀ ਹੈ। ਆਪੇ ਆਪ ਤੁਹਾਡੇ ਅੱਗੇ ਸ਼ਕਤੀਆਂ ਤੁਹਾਡੇ ਨਾਲ ਨੇ, ਜਨਤਾ ਤੁਹਾਡੇ ਨਾਲ ਹੈ, ਕਿਉਂਕਿ ਤੁਹਾਡਾ ਉਪਰਾਲਾ, ਤੁਹਾਡਾ ਇਰਾਦਾ ਨੇਕ ਹੈ। ਉਹ- ਉਹਨੂੰ ਕੋਈ ਨੇਕ ਇਰਾਦੇ ਨੂੰ ਕੋਈ ਨਹੀਂ ਡੱਕ ਸਕਦਾ। ਲੇਕਿਨ ਇਹ ਗਰੀਬ ਦੀ ਸੇਵਾ ਕਰਨ ਦਾ ਜਜ਼ਬਾ ਇਹਨਾਂ ਦੇ ਵਿੱਚ ਹੈ। ਅੱਜ ਇਹਨਾਂ ਨੇ ਇੱਕ ਛੋਟਾ ਜਿਹਾ ਕੈਂਪ ਲਾਇਆ, ਲੇਕਿਨ ਬਹੁਤ ਵੱਡੇ ਲੈਵਲ ਤੇ ਉਪਰਾਲਾ ਕਰ ਰਿਹਾ ਹੈ, ਜਿਹਦੇ ਵਿੱਚ ਫ੍ਰੀ ਡਾਇਲਿਸਿਸ ਹੋਣਗੇ, ਕੈਂਸਰ ਪੇਸ਼ੈਂਟ ਨੂੰ ਫ੍ਰੀ ਮਦਦ ਕੀਤੀ ਜਾਏਗੀ ਔਰ ਜਿਹੜਾ ਹਾਰਟ ਕੇਅਰ, ਆਈਜ਼ ਦਾ ਹੋਵੇ, ਹਾਰਟ ਦਾ ਹੋਵੇ, ਕਿਸੇ ਨੂੰ ਐਜੂਕੇਸ਼ਨ ਦੀ ਜ਼ਰੂਰਤ ਹੋਵੇ, ਬਾਬਾ ਜੀ ਹਰ ਇੱਕ ਲਈ ਹਰ ਦਮ ਸਾਥ ਦਿੰਦੇ ਆ। ਮੈਂ ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਇਹਨਾਂ ਦੇ ਅੱਗੇ ਨਤਮਸਤਕ ਵੀ ਹਾਂ ਵੀ ਇਹਨਾਂ ਦਾ ਜਿਹੜਾ ਉਪਰਾਲਾ, ਮੈਂ ਉਹਨੂੰ ਸਲਾਮ ਕਰਦਾ ਵੀ ਇਹਨਾਂ ਦਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ।
ਡੇਰਾ ਬਾਬਾ ਬੂਟੀ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਅਸੀਂ ਆਏ ਹਾਂ ਔਰ ਮੈਂ ਸਭ ਤੋਂ ਪਹਿਲਾਂ ਤੇ ਬਾਬਾ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਜਿਨ੍ਹਾਂ ਦੀ ਬਦੌਲਤ ਇਸ ਦਰਬਾਰ 'ਚ ਸਾਨੂੰ ਆਉਣ ਦਾ ਮੌਕਾ ਮਿਲਿਆ। ਔਰ ਮੈਂ ਆਪਣੇ ਪਠਾਨਕੋਟ ਦੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਦਰਬਾਰ ਦੇ ਵਿੱਚ ਅੱਜ ਬਾਹਰੋਂ ਡਾਕਟਰ ਆਏ ਨੇ, ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਫ੍ਰੀ ਟੈਸਟ ਹੋ ਰਹੇ ਨੇ, ਚਾਹੇ ਉਹ ਅੱਖਾਂ ਦੇ ਹੈ, ਚਾਹੇ ਉਹ ਹਾਰਟ ਦੇ ਹੈ, ਚਾਹੇ ਉਹ ਕਿਸੇ ਨੂੰ ਡਾਇਲਿਸਿਸ ਦੀ ਜ਼ਰੂਰਤ ਹੈ ਤੇ ਉਹ ਫ੍ਰੀ ਇੱਥੋਂ ਸਿਰਫ ਬਾਬਾ ਜੀ ਲਿਖ ਕੇ ਦੇਣਗੇ ਔਰ ਉਹਨਾਂ ਦਾ ਫ੍ਰੀ, ਮਤਲਬ ਕਿ ਜਲੰਧਰ ਹਸਪੀਟਲ, ਅੰਮ੍ਰਿਤਸਰ ਹਸਪੀਟਲ, ਪਠਾਨਕੋਟ ਆਪਣਾ ਸਲਾਰੀ ਹਸਪੀਟਲ, ਇਹਨਾਂ 'ਚ ਫ੍ਰੀ ਜਿਹੜਾ ਉਹਨਾਂ ਦਾ ਡਾਇਲਿਸਿਸ ਹੋਏਗਾ। ਔਰ ਮੈਂ ਸਮਝਦਾ ਇਹ ਇੱਕ ਸਮਾਜ ਨੂੰ ਇੱਕ ਬੜੀ ਅੱਛੀ ਤੇ ਸੁੱਚੀ ਦੇਣ ਹੈ ਬਾਬਾ ਜੀ ਦੀ, ਕਿਉਂਕਿ ਇਹਨਾਂ ਬਾਬਾ ਜੀ ਦੀ ਇੱਕ ਇੱਛਾ ਹੈ ਵੀ ਇਹ ਕਹਿੰਦੇ ਵੀ ਮੈਂ ਕੈਂਸਰ ਦੇ ਵਾਸਤੇ ਵੀ ਕੰਮ ਕਰਨਾ ਚਾਹੁੰਦਾ। ਔਰ ਇਹ ਕਹਿੰਦੇ ਨੇ ਵੀ ਜਿਹੜਾ ਕੋਈ ਕੈਂਸਰ ਪੇਸ਼ੈਂਟ ਹੋਏ, ਅਗਰ ਕੋਈ ਉਹਨੂੰ ਸਾਡੇ ਲਾਇਕ ਕੋਈ ਜ਼ਰੂਰਤ ਹੋਏ, ਉਹਨਾਂ ਦਾ ਬਾਹਰ ਟ੍ਰੀਟਮੈਂਟ ਕਰਾਉਣਾ ਹੋਏ ਤੇ ਬਾਬਾ ਜੀ ਨੂੰ ਮਿਲਣ, ਬਾਬਾ ਜੀ ਇਸ ਕੰਮ ਦੇ ਵਿੱਚ ਉਹਨਾਂ ਦਾ ਪੂਰਾ ਸਹਿਯੋਗ ਕਰਨਗੇ। ਔਰ ਇਹ ਇੱਕ ਬੜਾ ਪਠਾਨਕੋਟ ਦੀ ਗਰੀਬ ਜਨਤਾ ਵਾਸਤੇ ਬਹੁਤ ਅੱਛਾ ਉਪਰਾਲਾ, ਕਿਉਂਕਿ ਇਹ ਹਮੇਸ਼ਾ ਹੀ ਸਮਾਜ ਸੇਵਾ ਦਾ ਕੰਮ ਕਰਦੇ ਰਹੇ ਨੇ ਬਾਬਾ ਜੀ। ਔਰ ਮੈਂ ਤਹਿ ਦਿਲ ਤੋਂ ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ। ਮੇਰੇ ਨਾਲ ਸਾਡੇ ਆਸ਼ੀਸ਼ ਵਿਜ ਜੀ ਆਏ ਨੇ, ਰਕੇਸ਼ ਬਬਲੀ ਜੀ ਨੇ, ਜਿਹੜੇ ਸਾਡੇ ਸੀਨੀਅਰ ਆਪਣਾ ਬਲਾਕ ਦੇ ਆਪਣਾ ਡਿਸਟ੍ਰਿਕਟ ਦੇ ਚੇਅਰ ਆਪਣਾ ਪ੍ਰੈਜ਼ੀਡੈਂਟ ਨੇ, ਇਹ ਸਾਡੇ ਡਿਪਟੀ ਮੇਅਰ ਨੇ ਅਜੇ ਜੀ ਨੇ, ਯੁਗਲ ਜੀ ਤੇ ਸੰਨੀ ਜੀ ਨੇ, ਇਹ ਸਾਰੇ ਇਹਨਾਂ ਦੀ ਸਾਰੀ ਟੀਮ ਇੱਥੇ ਹਾਜ਼ਰ ਹੋਈ ਆ। ਔਰ ਮੈਂ ਇਹਨਾਂ ਦਾ ਸਾਰਿਆਂ ਵੱਲੋਂ, ਆਪਣੇ ਵੱਲੋਂ ਔਰ ਸਾਰਿਆਂ ਵੱਲੋਂ ਇਹਨਾਂ ਦਾ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਐਸੇ ਉਪਰਾਲੇ ਜਿਹੜੇ ਆ ਇਹ ਹੋਰ ਕਰਦੇ ਰਹਿਣਗੇ, ਸਮਾਜ ਨੂੰ ਇਹਨਾਂ ਦੀ ਇੱਕ ਅੱਛੀ ਜਿਹੜੀ ਦੇਣ ਆ ਉਹ ਮਿਲਦੀ ਰਹੇਗੀ।